ਮੁਰਦਾਬਾਦ! ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ! ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੌਲੀ ਹੌਲੀ ਪ੍ਰਾਈਵੇਟ ਕਰਨੀ ਸ਼ੁਰੂ ਕੀਤੀ ਤੇ ਇਸੇ ਤਰ੍ਹਾਂ ਹੈਲਥ ਦੇ ਜਿਹੜੇ
ਰਹੀ। ਇੱਥੋਂ ਦਾ ਜਿਹੜਾ ਹੁਣ ਮੌਜੂਦਾ ਐਮਐਲਏ ਭੁੱਖ ਹੜਤਾਲ ਤੱਕ ਬੈਠਦਾ ਰਿਹਾ, ਗੁਰਦਿੱਤ ਸਿੰਘ ਸੇਖੋਂ। ਅੱਜ ਉਹੀ ਕੋਰਸ ਇਹਨਾਂ ਦੀ ਸਰਕਾਰ ਵੀ ਬੰਦ ਕਰ ਰਹੀ ਹੈ, ਜਿਹਦੇ ਖਿਲਾਫ ਅੱਜ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂ। ਸਾਡੇ ਹੁਣ ਸਾਥੀ ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਧੀਰਜ ਕੁਮਾਰ ਤੁਹਾਡੇ ਨਾਲ ਗੱਲ ਕਰਨਗੇ।
ਵਿਦਿਆਰਥੀ ਦੋਸਤੋ, ਤੇ ਬਹੁਤ ਹੀ ਸਤਿਕਾਰਯੋਗ ਸਾਰੇ ਸ਼ਹਿਰ ਦੇ ਨਿਵਾਸੀ, ਅਸੀਂ ਅੱਜ ਆਪਦੇ ਕੋਰਸ ਨੂੰ ਲੈ ਕੇ, ਆਪਦੇ ਕਾਲਜ ਨੂੰ ਲੈ ਕੇ ਤੇ ਆਪਦੇ ਭਵਿੱਖ ਨੂੰ ਲੈ ਕੇ ਸੜਕਾਂ ਤੇ ਆਏ ਹਾਂ। ਸਾਡਾ ਇੱਕੋ ਇੱਕ ਸਰਕਾਰੀ ਕਾਲਜ ਸ਼ਹਿਰ ਦਾ, ਜਿਹੜਾ ਕਿ ਸਰਕਾਰੀ ਬਰਜਿੰਦਰਾ ਕਾਲਜ, ਬਹੁਤ ਪੁਰਾਣਾ ਕਾਲਜ ਬਣਿਆ ਹੋਇਆ, ਤੇ ਉਹ ਕਾਲਜ ਜਿਹੜਾ ਸਰਕਾਰ ਨੇ ਚਲਾਉਣਾ ਸੀ, ਸਰਕਾਰੀ ਕਿਹਾ ਜਾਂਦਾ, ਉਹ ਅੱਜ ਪੂਰੀ ਤਰ੍ਹਾਂ ਸਰਕਾਰੀ ਨਹੀਂ ਰਿਹਾਗਾ। ਬਹੁਤ ਸਾਰੇ ਕੋਰਸ ਸੈਲਫ ਫਾਈਨੈਂਸ ਜਾਂ ਇਹ ਕਹਿਣਾ ਹੋਵੇ ਪ੍ਰਾਈਵੇਟ ਤੌਰ ਤੇ ਚਲਾਏ ਜਾ ਰਹੇ ਆ, ਜਿਹਦੇ ਵਿੱਚ ਮਨਮਾਨੀਆਂ ਫੀਸ ਲਈਆਂ ਜਾਂਦੀਆਂ, ਮਨਮਾਨੀਆਂ ਤੌਰ ਤੇ ਜਿਹੜੀਆਂ ਪ੍ਰਾਈਵੇਟ ਭਰਤੀ ਕੀਤੀ ਜਾਂਦੀ, ਆਪਦੇ ਬੰਦੇ ਨੂੰ ਕਿਸ ਤਰ੍ਹਾਂ ਫਿੱਟ ਕੀਤਾ ਜਾਂਦਾ, ਉਹ ਸਾਰਾ ਸਿਸਟਮ ਜਿਹੜੀ ਧਾਂਦਲੀ ਹੈ ਜਿਹੜੀ ਉਹਨਾਂ ਕੋਰਸਾਂ ਵਿੱਚ।
ਮੇਰਾ ਨਾਮ ਹਰਵੀਰ ਹੈ ਜੀ, ਪੰਜਾਬ ਸਟੂਡੈਂਟਸ ਯੂਨੀਅਨ ਦੀ ਜ਼ਿਲ੍ਹਾ ਆਗੂ। ਅੱਜ ਅਸੀਂ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਨੂੰ ਬਚਾਉਣ ਲਈ ਜਿਹੜਾ ਸ਼ਹਿਰ 'ਚ ਮੁਜ਼ਾਹਰਾ ਕਰ ਰਹੇ ਹਾਂ। ਇਹਦਾ ਕਾਰਨ ਇਹ ਆ ਕਿ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਹੈ ਜਿਹੜੀ ਬਹੁਤ ਲੰਮੇ ਸਮੇਂ ਤੋਂ ਬਰਜਿੰਦਰਾ ਕਾਲਜ ਸਰਕਾਰੀ ਤੌਰ ਤੇ ਚੱਲਦੀ ਸੀਗੀ। ਪਿਛਲੀ ਵਾਰ ਕਾਂਗਰਸ ਸਰਕਾਰ ਨੇ 2 ਸਾਲ ਬੰਦ ਕੀਤੀ, ਜਿਹਦੇ ਤੋਂ ਬਾਅਦ ਬਹੁਤ ਲੰਮੇ ਟਾਈਮ ਸੰਘਰਸ਼ ਕੀਤਾ ਲੋਕਾਂ ਨੇ, ਬਹੁਤ ਵੱਖਰੀਆਂ ਵੱਖਰੀਆਂ ਜਥੇਬੰਦੀਆਂ, ਇੱਥੇ ਤੱਕ ਕਿ ਆਮ ਆਦਮੀ ਪਾਰਟੀ ਵੀ ਉਸ ਸੰਘਰਸ਼ ਸ਼ਾਮਲ ਰਹੀ। ਇੱਥੋਂ ਦੇ ਗੁਰਦਿੱਤ ਸਿੰਘ ਸੇਖੋਂ ਜਿਹੜੇ ਹੁਣ ਮੌਜੂਦਾ ਐਮਐਲਏ ਨੇ ਆ, ਐਮਐਲਏ ਸਰਕਾਰ ਤੋਂ ਪਹਿਲਾਂ ਉਹ ਆਪ ਭੁੱਖ ਹੜਤਾਲ ਤੱਕ ਵੀ ਬੈਠਦੇ ਰਹੇ ਪ੍ਰਿੰਸੀਪਲ ਦਫ਼ਤਰ ਦੇ ਸਾਹਮਣੇ, ਜੋ ਲੰਮਾ ਸੰਘਰਸ਼ ਚੱਲਿਆ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਨੂੰ ਚਲਾਉਣ ਲਈ। ਪਿਛਲੇ ਸਾਲ ਇਸ ਕੋਰਸ ਨੂੰ ਬਹੁਤ ਹੜਬੜਾਹਟੀ ਵਿੱਚ ਲੋਕਾਂ ਦੇ ਪ੍ਰੈਸ਼ਰ ਕਰਕੇ ਸਰਕਾਰ ਨੇ ਚਲਾ ਤਾਂ ਦਿੱਤਾ, ਪਰ ਜੋ ਉਹਦੀਆਂ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਸੀ, ਇੱਥੇ ਪੱਕੇ ਪ੍ਰੋਫੈਸਰ ਭਰਤੀ ਕਰਨੇ ਸੀ ਐਗਰੀਕਲਚਰ ਦੀ ਪੜ੍ਹਾਈ ਲਈ, ਇੱਥੇ ਲੈਬ ਪੂਰੀ ਕਰਨੀ ਸੀ, ਫੰਡ ਜਿੰਨਾ ਚਾਹੀਦਾ ਸੀ ਉਹ ਦੇਣਾ ਸੀ ਕਾਲਜ ਨੂੰ, ਉਹ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਇਸ ਕੋਰਸ ਨੂੰ ਚਲਾਇਆ ਗਿਆ, ਕਿਉਂਕਿ ਸਰਕਾਰ ਇਹਨੂੰ ਚਲਾਉਣਾ ਨਹੀਂ ਚਾਹੁੰਦੀ ਸੀ। ਇਸ ਕਰਕੇ ਇੱਕ ਵਾਰੀ ਪ੍ਰੈਸ਼ਰ ਦੇ ਸਦਕਾ ਇੱਕ ਵਾਰੀ ਚਲਾ ਤਾਂ ਦਿੱਤਾ, ਇਸ ਸਾਲ ਫੇਰ ਜਿਹੜਾ ਇੱਕ ਸਾਲ ਤੋਂ ਬਾਅਦ ਫੇਰ ਜਿਹੜੀ ਉਹੀ ਜਿਹੜਾ ਚੱਕਰ ਪੈ ਗਿਆ ਕਿ ਨਾ ਪ੍ਰੋਫੈਸਰ ਪੂਰੇ ਕੀਤੇ ਸਰਕਾਰ ਨੇ, ਨਾ ਇੱਥੇ ਲੈਬ ਜਿਹੜੀ ਪੂਰੀ ਕੀਤੀ, ਨਾ ਹੀ ਜਿਹੜੀਆਂ ਜ਼ਰੂਰੀ ਸ਼ਰਤਾਂ ਹੋਰ ਕਾਲਜ ਨੂੰ ਚਾਹੀਦੀਆਂ ਸੀਗੀਆਂ ਐਗਰੀਕਲਚਰ ਚਲਾਉਣ ਲਈ, ਉਹ ਪੂਰੀਆਂ ਕੀਤੀਆਂ ਗਈਆਂ, ਜਿਸ ਕਰਕੇ ਕੋਰਸ ਨੂੰ ਦੁਬਾਰਾ ਬੰਦ ਕੀਤਾ ਜਾ ਰਿਹਾ। ਸਰਕਾਰ ਨੇ ਸੈਲਫ ਫਾਈਨਾਂਸ ਕੋਰਸ ਨੂੰ ਕਰਨ ਦਾ ਜਿਹੜਾ ਹੁਕਮ ਜਾਰੀ ਕਰਤਾ ਤੇ ਸੈਲਫ ਫਾਈਨਾਂਸ ਦਾ ਮਤਲਬ ਇਹ ਆ ਕਿ ਸਰਕਾਰ ਇਸ ਕੋਰਸ ਨੂੰ ਚਲਾਉਣ ਲਈ ਕੁਛ ਨਹੀਂ ਕਰੂਗੀ। ਸਰਕਾਰ ਦੇ ਮੁਤਾਬਕ ਇਹ ਕੋਰਸ ਚੱਲੇ ਨਾ ਚੱਲੇ, ਉਹ ਇੱਕ ਬਰਾਬਰ ਆ। ਕਾਲਜ ਜੇ ਚਲਾਉਣਾ ਚਾਹੁੰਦਾ ਤਾਂ ਆਪ ਚਲਾਵੇ, ਫੀਸਾਂ ਇਕੱਠੀਆਂ ਕਰਕੇ ਟੀਚਰਾਂ ਆਪ ਭਰਤੀ ਕਰੇ ਆਪੇ। ਜਿਹੜੀ ਉਹ ਜੇ ਕੋਈ ਬਿਜਲੀ ਦੀ ਲੋੜ ਆ ਜਾਂ ਕੋਈ ਬੈਂਚ ਦੀ ਲੋੜ ਆ, ਪੱਖੇ ਦੀ ਲੋੜ ਆ, ਕੋਈ ਵੀ ਬਿਲਡਿੰਗ ਦੀ ਲੋੜ ਆ, ਉਹ ਕਾਲਜ ਆਪ ਪੂਰੀਆਂ ਕਰੇ। ਕਾਲਜ ਕੋਲੇ ਇੱਕੋ ਇੱਕ ਸੋਰਸ ਆ, ਉਹ ਫੀਸਾਂ। ਜੇ ਕਾਲਜ ਨੇ ਇਸ ਕੋਰਸ ਨੂੰ ਚਲਾਉਣਾ ਤਾਂ ਹਜ਼ਾਰਾਂ ਗੁਣਾ ਜਿਹੜੀ ਹਜ਼ਾਰਾਂ ਰੁਪਏ ਫੀਸ, ਲੱਖਾਂ ਰੁਪਏ ਫੀਸ ਵਧਾ ਕੇ ਜਿਹੜਾ ਕੋਰਸ ਚਲਾਇਆ ਜਾ ਸਕਦਾ। ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਪੰਜਾਬ ਵਿੱਚ ਲਗਾਤਾਰ ਨਵੀਂ ਸਿੱਖਿਆ ਨੀਤੀ ਮੁਤਾਬਕ ਕੱਲ੍ਹ ਵੀ ਜਿਹੜਾ ਅਖਬਾਰ ਵਿੱਚ ਆਇਆ ਕਿ 8 ਸੰਸਥਾਵਾਂ ਨੂੰ ਜਿਹੜਾ ਸੈਲਫ ਨਾ ਖੁਦ ਮੁਖਤਿਆਰੀ ਦੇਤੀ ਆ, ਉਸੇ ਤਰ੍ਹਾਂ ਨਾਲ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ, ਉਹਨਾਂ ਤੋਂ ਸਰਕਾਰ ਪਿੱਛੇ ਹੱਥ ਖਿੱਚ ਰਹੀ ਹੈ ਤੇ ਕਾਲਜਾਂ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕਰ ਰਹੀ ਆ। ਇੱਥੇ ਇੱਕ ਇੱਕ ਕਰਕੇ ਕੋਰਸ ਪ੍ਰਾਈਵੇਟ ਕੀਤਾ ਜਾ ਰਿਹਾ। ਅੱਜ ਬਰਜਿੰਦਰਾ ਕਾਲਜ ਵਿੱਚ ਜਿੰਨੇ ਸਰਕਾਰੀ ਕੋਰਸ ਨੇ, ਉਹਨਾਂ ਦੀ ਗਿਣਤੀ ਪ੍ਰਾਈਵੇਟ ਕੋਰਸ ਨਾਲੋਂ ਬਹੁਤ ਥੋੜ੍ਹੀ ਰਹਿ ਗਈ ਆ, ਕਿਉਂਕਿ ਸਰਕਾਰੀ ਕਾਲਜ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਨੂੰ ਘੱਟ ਰੇਟ 'ਤੇ ਪੜ੍ਹਾਈ ਦੇਣੀ ਆ, ਚੰਗੀ ਮਤਲਬ ਉਹ ਪੜ੍ਹਾਈ ਇੱਥੇ ਕਰ ਸਕਣ, ਆਮ ਘਰ ਦਾ ਬੱਚਾ ਵੀ ਪੜ੍ਹ ਸਕੇ। ਪਰ ਹੁਣ ਸਰਕਾਰੀ ਸੰਸਥਾਵਾਂ ਅਤੇ ਪ੍ਰਾਈਵੇਟ ਸੰਸਥਾਵਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਜਿਹੋ ਜਿਹੇ ਕੋਰਸ ਪ੍ਰਾਈਵੇਟ ਕਾਲਜਾਂ 'ਚ ਚੱਲਦੇ, ਜਿਹੋ ਜਿਹੀਆਂ ਫੀਸਾਂ ਪ੍ਰਾਈਵੇਟ ਕਾਲਜ ਲੈਂਦਾ, ਉਹੋ ਜਿਹੀਆਂ ਸਰਕਾਰੀ ਸੰਸਥਾਵਾਂ ਦਾ ਹਾਲ ਹੋ ਗਿਆ। ਅੱਧੇ ਤੋਂ ਜ਼ਿਆਦਾ ਗਿਣਤੀ ਕੋਰਸ ਇੱਥੇ ਪ੍ਰਾਈਵੇਟ ਆ ਤੇ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ 8 ਸੰਸਥਾਵਾਂ ਨੂੰ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਖੁਦ ਮੁਖਤਿਆਰੀ ਦੇ ਤੌਰ ਨਾਮ 'ਤੇ ਪ੍ਰਾਈਵੇਟ ਕੀਤਾ, ਉਵੇਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਬਰਿੰਦਰਾ ਕਾਲਜ ਨੂੰ ਪ੍ਰਾਈਵੇਟ ਕਰਨ ਜਾ ਰਿਹਾ। ਇਹਦੇ ਖਿਲਾਫ ਅੱਜ ਅਸੀਂ ਸ਼ਹਿਰ 'ਚ ਮੁਜ਼ਾਹਰਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਜਿਹੜੇ ਵਾਅਦੇ ਲੈ ਕੇ ਆਈ ਸੀ, ਸਿੱਖਿਆ ਦੇ ਨਾਅਰੇ ਲੈ ਕੇ ਆਈ ਸੀ, ਇਹ ਜਿਹੜਾ ਐਮਐਲਏ ਗੁਰਦੇਵ ਸਿੰਘ ਸੇਖੋਂ ਜਿਹੜੇ ਭੁੱਖ ਹੜਤਾਲ ਦੇ ਜਿਹੜੇ ਉਹ ਸਿਆਸਤ ਕਰਦਾ ਰਿਹਾ ਇੱਥੇ ਐਗਰੀਕਲਚਰ ਨੂੰ ਬਚਾਉਣ ਲਈ, ਅਸੀਂ ਖੇਤੀਬਾੜੀ ਦੀ ਪੜ੍ਹਾਈ ਨੂੰ ਰੱਦ ਨਹੀਂ ਹੋਣ ਦੇਵਾਂਗੇ, ਇਹਦੀ ਮਾਨਤਾ ਵੀ ਬਹਾਲ ਕਰਾਵਾਂਗੇ ਤੇ ਸਰਕਾਰੀ ਕਰਾਵਾਂਗੇ ਇਸ ਕੋਰਸ ਨੂੰ।
ਪਿਛਲੇ ਦਿਨੀ ਤੁਸੀਂ ਉਹਦੇ ਘਰੇ ਜਿਹੜਾ ਵਿਧਾਇਕ ਦੀ ਕੋਠੀ ਤੇ ਤੁਸੀਂ ਧਰਨਾ ਲਾਇਆ ਸੀਗਾ, ਕੀ ਉਹਦੇ 'ਚ ਵਿਸ਼ਵਾਸ ਨਹੀਂ ਦਵਾਇਆ ਗਿਆ ਵੀ ਭਾਈ ਅਸੀਂ ਤੁਹਾਡੀ ਜਿਹੜੀ ਮੰਗ ਹੈ ਪੰਜਾਬ ਸਰਕਾਰ ਤੱਕ ਪਹੁੰਚਦੀ ਕਰਾਂਗੇ?
ਹਾਂਜੀ, ਜਦੋਂ ਅਸੀਂ ਪਹਿਲਾਂ ਧਰਨੇ ਦੀ ਸ਼ੁਰੂਆਤ ਕੀਤੀ, ਪਹਿਲਾਂ ਮੰਗ ਪੱਤਰ ਦੇ ਕੇ ਆਏ, ਮਿਲ ਕੇ ਆਏ ਐਮਐਲਏ ਸੇਖੋਂ ਨੂੰ, ਇਹ ਤੋਂ ਬਾਅਦ ਅਸੀਂ ਧਰਨਾ ਲਾਇਆ। ਧਰਨਾ 'ਚ ਉਹਨਾਂ ਦਾ ਗੁੰਡਿਆਂ ਵਾਲਾ ਰਵੱਈਆ ਸੀ, ਸਾਨੂੰ ਬਹੁਤ ਭੱਜ ਕੇ ਪਏ ਉਹ, ਸਾਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇੱਥੇ ਕਿਉਂ ਆਏ ਆ, ਤੁਸੀਂ ਕਾਲਜ ਚੱਲੋ। ਅਸੀਂ ਜਦੋਂ ਲਗਾਤਾਰ 2 ਵਜੇ ਤੱਕ ਧਰਨਾ ਚਲਾਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ 2 ਦਿਨ ਦਾ ਭਰੋਸਾ ਦਿੱਤਾ ਸੀ ਕਿ 2 ਦਿਨਾਂ 'ਚ ਤੁਹਾਡਾ ਮਾਮਲਾ ਹੱਲ ਕਰ ਦਾਂਗੇ। ਉਹਨਾਂ ਨੇ ਕਿਹਾ ਕਿ ਅਗਲੇ ਹੀ ਦਿਨ ਅਸੀਂ ਜਿਹੜੀ ਚੰਡੀਗੜ੍ਹ ਮੀਟਿੰਗ ਰੱਖ ਲਈ ਆ, ਖੇਤੀਬਾੜੀ ਮਹਿਕਮੇ ਨੂੰ, ਵੀਸੀ ਨਾਲ ਜਿਹੜੀ ਸਾਰੀ ਉਹ ਸਾਰੇ ਜਿਹੜੇ ਮੰਤਰੀ ਸੰਤਰੀ ਆ ਸਾਰਿਆਂ ਨਾਲ ਕਹਿੰਦੇ ਅਸੀਂ ਮੀਟਿੰਗ ਕਰਕੇ ਇਹ ਤੁਹਾਡਾ ਮਾਮਲਾ 2 ਦਿਨਾਂ 'ਚ ਹੱਲ ਕਰ ਦਾਂਗੇ।
ਇਹੋ ਜਿਹੀ ਕਿਹੜੀ ਮੰਗ ਹੈ ਜਿਹਦੇ ਨਾਲ ਉਹਨੂੰ ਹੜਬੜਾੜੇ ਦੇ ਵਿੱਚ ਤੁਹਾਨੂੰ ਗੁੱਸੇ ਨਾਲ ਉਹਨੂੰ ਬੋਲਣਾ ਪਿਆ?
ਉਹ ਕਿਉਂਕਿ ਪੰਜਾਬ ਸਰਕਾਰ ਆ ਜਿਹੜੀ ਹਰ ਇਲਾਕੇ 'ਚ ਜਿਹੜੀ ਉਹ ਵਿਰੋਧ ਦਾ ਸਾਹਮਣਾ ਕਰ ਰਹੀ ਆ, ਉਹ ਕਿਸਾਨ ਮਜ਼ਦੂਰ ਵੀ ਉਹਨਾਂ ਦੇ ਖਿਲਾਫ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਆ, ਮੁਲਾਜ਼ਮ ਵੀ ਕਰ ਰਹੇ ਆ, ਬੇਰੁਜ਼ਗਾਰ ਵੀ ਕਰ ਰਹੇ ਆ। ਔਰ ਉਹ ਹਰ ਜਿਹੜਾ ਵੀ ਨਾਅਰਾ ਲੈ ਕੇ ਉਹ ਸਰਕਾਰ ਦੇ ਸੱਤਾ 'ਚ ਆਈ ਸੀਗੀ, ਉਹ ਕੱਲੇ ਕੱਲੇ ਨਾਅਰੇ ਤੋਂ ਫੇਲ ਸਾਬਤ ਹੋਈ ਆ, ਜਿਸ ਕਰਕੇ ਉਹਨਾਂ ਨੂੰ ਜਦੋਂ ਹਰ ਥਾਂ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਉਹ ਜਿਹੜੇ ਆ ਉਹ ਹੜਬੜਾਹਟ 'ਚ, ਬਹੁਤ ਬੁਖਲਾਹਟ 'ਚ ਆ ਜਾਂਦੇ ਆ, ਕਿਉਂਕਿ 2.5 ਸਾਲਾਂ ਬਾਅਦ ਜਿਹੜੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਜਿਹੜੀ ਬਹੁਮਤ ਸਰਕਾਰ ਉਹਨਾਂ ਨੇ ਬਣਾਈ ਸੀਗੀ, ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੱਗਦਾ ਸੀ ਜਿਹੜੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਆ, ਬਦਲਾਵ ਦੀਆਂ ਗੱਲਾਂ ਕਰਦੇ ਆ, ਸ਼ਾਇਦ ਇਹ ਕੁਝ ਲੋਕਾਂ ਦੀ ਜਿਹੜੀ ਉਹ ਸਹੂਲਤਾਂ ਦੇਖਣਗੇ, ਪਰ 2.5 ਸਾਲਾਂ ਬਾਅਦ ਜਿਹੜੀ ਇਹਨਾਂ ਨੂੰ 13 ਸੀਟਾਂ 'ਚੋਂ 3 ਹੀ ਸੀਟਾਂ ਜਿੱਤ ਸਕਿਆ। ਇਹਦਾ ਕਾਰਨ ਇਹ ਹੈ ਕਿ ਲੋਕਾਂ ਦਾ ਜਿਹੜਾ ਭੁਲੇਖਾ ਸੀ ਬਦਲਾਅ ਵਾਲਾ, ਉਹ 'ਚ ਫੇਲ ਸਾਬਤ ਹੋਏ ਆ। ਲੋਕਾਂ ਨੇ ਦੇਖ ਲਿਆ ਕਿ ਇਹ ਇਕੱਲੇ ਚੁਟਕਲੇ ਸੁਣਾਉਣ ਜੋਗੇ ਆ, ਕਹਾਣੀਆਂ ਸੁਣਾਉਣ ਜੋਗੇ ਆ, ਇਕੱਲੇ ਜਿਹੜੇ ਉਹ ਵਾਅਦੇ ਕਰਨ ਜੋਗੇ ਆ, ਪਰ ਕੋਈ ਵੀ ਜਿਹੜਾ ਸਫਲ ਇਹਨਾਂ ਨੇ ਨਾਅਰਾ ਉਹ ਆਪਦਾ ਗਰਾਊਂਡ 'ਚ ਕੀਤਾ ਨਹੀਂ, ਜਿਸ ਕਰਕੇ ਹਰ ਥਾਂ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਵਿਦਿਆਰਥੀਆਂ 'ਚ ਵੀ ਉਹ ਇਸੇ ਬੁਖਲਾਹਟ 'ਚ ਬੋਲੇ ਸੀ ਕਿ ਜਿਹੜੇ ਉਹਨਾਂ ਦੀ ਇੱਥੇ ਬੇਇੱਜ਼ਤੀ ਹੋ ਰਹੀ ਹੈ ਵਾਰ-ਵਾਰ, ਇਸ ਕਰਕੇ ਉਹ ਸਾਡੇ ਨਾਲ ਇਹਨਾਂ ਗੁੰਡੇਗਰਦੀ ਵਾਲੇ ਤਰੀਕੇ ਨਾਲ ਬੋਲੇ।
ਤੁਹਾਡੀ ਜਿਹੜੀ ਸੰਸਥਾ ਦੇ ਜਿਹੜੇ ਮੇਨ ਆਗੂ ਆ, ਕੀ ਸੀਐਮ ਸਾਹਿਬ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਗਈ ਇਸ ਵਾਰ?
ਦੇਖੋ, ਸੀਐਮ ਸਾਹਿਬ ਕੋਲੇ ਲਗਾਤਾਰ ਗੱਲ ਪਹੁੰਚ ਚੁੱਕੀ ਹੈ। ਇੱਥੇ ਜਿਹੜੇ ਸੰਧਵਾਂ ਨੇ ਸਪੀਕਰ, ਉਹਨਾਂ ਕੋਲੇ ਵੀ ਇਹ ਗੱਲ ਗਈ ਆ। ਉਹਨਾਂ ਨੇ ਵੀ ਇਹ ਕਿਹਾ ਵੀ ਸਾਡੇ ਸਰਕਾਰ ਦੇ ਧਿਆਨ ਹੇਠ ਹੈਗਾ ਇਹ ਮਾਮਲਾ। ਇਹ ਬਹੁਤ ਲੰਮੇ ਸਮੇਂ ਤੋਂ 3-4 ਸਾਲ ਤੋਂ ਸਰਕਾਰ ਦੇ ਧਿਆਨ 'ਚ ਹੈਗਾ ਇਹ ਮਾਮਲਾ। ਜਿਹੜੇ ਮਾਮਲੇ ਤੇ ਆਮ ਆਦਮੀ ਪਾਰਟੀ ਆਪ ਧਰਨੇ ਲਾਉਂਦੀ ਰਹੀ ਹੋਵੇ, ਉਹ ਇਹ ਤਾਂ ਹੋ ਨਹੀਂ ਸਕਦਾ ਕਿ ਇਹ ਮੁੱਖ ਮੰਤਰੀ ਤੱਕ ਗੱਲ ਨਾ ਪਹੁੰਚੀ ਹੋਵੇ। ਇਹ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਤੱਕ ਵੀ ਗਈ ਹੈ, ਪੂਰੀ ਪੰਜਾਬ ਸਰਕਾਰ ਨੂੰ ਇਹ ਪਤਾ ਕਿ ਇਹ ਮਾਮਲਾ ਸਰਕਾਰ ਦੀ ਜਿਹੜੀ ਉਹ ਲਾਪਰਵਾਹੀ ਕਰਕੇ ਜਿਹੜਾ ਹੱਲ ਨਹੀਂ ਹੋ ਰਿਹਾ ਹੈਗਾ, ਕਿਉਂਕਿ ਸਰਕਾਰ ਲਗਾਤਾਰ ਪ੍ਰਾਈਵੇਟਾਈਜੇਸ਼ਨ ਦੀ ਨੀਤੀ ਨੂੰ ਅੱਗੇ ਵਧਾ ਰਹੀ ਹੈ, ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੀ ਹੈ ਪੰਜਾਬ ਸਰਕਾਰ, ਜਿਹਦੇ ਤਹਿਤ ਸਾਰੇ ਸਰਕਾਰੀ ਕੋਰਸ, ਸਰਕਾਰੀ ਸੰਸਥਾਵਾਂ ਨੂੰ ਜਿਹੜਾ ਪ੍ਰਾਈਵੇਟ ਕਰ ਰਹੀ ਹੈ।
ਇੱਕ ਹੋਰ ਬੋਲ ਦਿਓ, ਕੀ ਹੈ?
ਜੀ, ਮੇਰਾ ਨਾਮ ਧੀਰਜ ਕੁਮਾਰ ਹੈ, ਮੈਂ ਸੂਬਾ ਕਮੇਟੀ ਮੈਂਬਰ ਪੰਜਾਬ ਸਟੂਡੈਂਟਸ ਯੂਨੀਅਨ ਦਾ। ਇਹ ਵੇਖਣ 'ਚ ਆ ਰਿਹਾ ਪਿਛਲੇ ਸਮੇਂ ਤੋਂ ਕਿ ਜਿਹੜੇ ਸਰਕਾਰੀ ਕਾਲਜ ਸੀ ਉਹ ਹੌਲੀ ਹੌਲੀ ਕਰਕੇ ਪ੍ਰਾਈਵੇਟ ਕਰ ਰਹੇ ਆ।
ਇੱਧਰ ਦੇਖੋ।
ਇੱਕ ਲਗਾਤਾਰ ਇਹ ਹੋਇਆ ਕਿ ਸਰਕਾਰੀ ਕਾਲਜ ਜਿਸ ਤਰ੍ਹਾਂ ਚਲਾਏ ਜਾ ਰਹੇ ਆ, ਅਚਾਨਕ ਪ੍ਰਾਈਵੇਟ, ਸਿੱਧੇ ਪ੍ਰਾਈਵੇਟ ਨਹੀਂ ਹੈ, ਉਹ ਅੰਦਰ ਪ੍ਰਾਈਵੇਟ ਭਰਤੀ ਕਰ ਦਿੱਤੀ ਗਈ ਹੈ, ਅੰਦਰ ਕੋਰਸ ਜਿਹੜੇ ਸੈਲਫ ਫਾਈਨੈਂਸ ਦੇ ਨਾਂ ਤੇ ਪ੍ਰਾਈਵੇਟ ਕਰ ਦਿੱਤੇ ਗਏ ਆ, ਮੁਲਾਜ਼ਮ ਪ੍ਰਾਈਵੇਟ ਭਰਤੀ ਕਰ ਦਿੱਤੇ ਗਏ ਆ, ਸਟੂਡੈਂਟ ਤੋਂ ਪ੍ਰਾਈਵੇਟ ਕਾਲਜ ਜਿੰਨੀ ਫੀਸ ਲਈ ਜਾਂਦੀ ਹੈ ਤੇ ਉਹ ਸਰਕਾਰੀ ਦਾ ਉਹਦੇ ਵਿੱਚ ਕੁਝ ਨਹੀਂ ਹੈ, ਨਾ ਉਹਦੇ ਵਿੱਚ ਕੋਈ ਸਕਾਲਰਸ਼ਿਪ ਦਾ ਉਹ ਸਹੂਲਤ ਮਿਲਦੀ ਕਿਸੇ ਸਟੂਡੈਂਟ ਨੂੰ, ਨਾ ਕਿਸੇ ਤਰ੍ਹਾਂ ਦੀ ਸਰਕਾਰ ਦੀ ਸਹੂਲਤ ਮਿਲਦੀ। ਉਹ ਕੀ ਹੋਇਆ, ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਐਜੂਕੇਸ਼ਨ ਅਸੀਂ ਬਚਾਵਾਂਗੇ, ਉਹਦੇ ਵਿੱਚ ਐਜੂਕੇਸ਼ਨ ਦਾ ਇਸ ਦੇਸ਼ ਦੇ ਵਿੱਚ ਪੂਰਾ ਧੰਦਾ ਕੀਤਾ ਜਾ ਰਿਹਾ, ਐਜੂਕੇਸ਼ਨ ਦਾ ਵਪਾਰੀਕਰਨ ਜਿਸ ਤਰ੍ਹਾਂ ਕੀਤਾ ਜਾ ਰਿਹਾ, ਉਹਦੇ ਵਿੱਚ ਸਾਡਾ ਫਰੀਦਕੋਟ ਦਾ ਇਹ ਕਾਲਜ ਵੀ ਆ ਜਾਂਦਾ ਹੈ। ਦੂਸਰੀ ਗੱਲ ਕਿ ਐਗਰੀਕਲਚਰ ਜਿਹੜਾ ਵਿਸ਼ਾ ਸੀ, ਖੇਤੀ ਵਿਸ਼ਾ ਸੀ, ਉਹਦੇ ਤੇ ਸਰਕਾਰ ਨਾ ਤਾਂ ਕੋਈ ਖੋਜ ਕਰਨਾ ਚਾਹੁੰਦੀ ਹੈ। ਜਿਸ ਤਰ੍ਹਾਂ ਖੇਤੀ ਸੰਕਟ ਇਸ ਦੇਸ਼ ਦੇ ਵਿੱਚ ਫੈਲ ਰਿਹਾ, ਖੇਤੀ ਸੰਕਟ ਐਡਾ ਕਿ ਪੰਜਾਬ ਦੇ ਵਿੱਚ ਹਵਾ ਪਾਣੀ ਖਤਮ ਹੁੰਦਾ ਜਾ ਰਿਹਾ, ਹਵਾ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ। ਜਿਹੜਾ ਫਸਲੀ ਚੱਕਰ ਚੋਂ ਅਸੀਂ ਬਾਹਰ ਨਿਕਲਣਾ ਤਾਂ ਉਹ ਤਾਂ ਨਿਕਲਿਆ ਜਾਣਾ ਜੇ ਕੋਈ ਨਵੇਂ ਬੀਜਾਂ ਦੀ ਖੋਜ ਹੋਊਗੀ ਜਿਹੜੀ ਇੱਥੇ ਲੱਗ ਸਕਦੇ ਆ, ਇੱਥੇ ਐਨਵਾਇਰਮੈਂਟ, ਇੱਥੋਂ ਦੇ ਖੇਤੀ ਦੇ ਮਤਲਬ ਆਧਾਰਿਤ ਜਿਹੜੇ ਇਲਾਕਿਆਂ ਦੇ ਹਿਸਾਬ ਨਾਲ ਖੇਤੀ ਹੋਊਗੀ, ਫੇਰ ਹੋਣਾ। ਪਰ ਉਹ ਤਾਂ ਸੰਭਵ ਆ ਜੇ ਖੇਤੀਬਾੜੀ ਕਰਦੇ ਵਿਦਿਆਰਥੀ ਕੁਝ ਨਵੀਆਂ ਚੀਜ਼ਾਂ ਜਾ ਕੇ ਦੱਸਣਗੇ ਤੇ ਸਰਕਾਰ ਇੰਪਲੀਮੈਂਟ ਕਰੂਗੀ। ਪਰ ਇਹ ਸਰਕਾਰ ਨਾ ਤਾਂ ਪਿਛਲੀਆਂ ਖੇਤੀਬਾੜੀ ਦੀਆਂ ਖੋਜਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ, ਨਾ ਹੀ ਇਹ ਨਵੇਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਪੜ੍ਹਾਉਣਾ ਚਾਹੁੰਦੇ ਕਿ ਕੋਈ ਆ ਕੇ ਖੇਤੀਬਾੜੀ ਬਾਰੇ ਇਹਨਾਂ ਨੂੰ ਦੱਸੇ, ਕਿਉਂਕਿ ਜਿਹੜਾ ਖੇਤੀ ਦਾ ਜਿਹੜਾ ਪੂਰਾ ਦਾ ਪੂਰਾ ਕਾਰੋਬਾਰ ਸੀਗਾ, ਉਹਦੇ ਵਿੱਚ ਸਿੱਧੇ ਤੋਂ ਸਿੱਧਾ ਕਾਰਪੋਰੇਟ ਨੂੰ ਵਾੜ ਦਿੱਤਾ ਗਿਆ ਹੈਗਾ, ਜਿਹਦੇ 'ਚ ਉਹ ਨਹੀਂ ਚਾਹੁੰਦੇ ਕਿ ਲੋਕਾਂ ਦੇ ਹਿਸਾਬ ਨਾਲ ਜਾਂ ਇੱਥੋਂ ਦੇ ਐਨਵਾਇਰਮੈਂਟ ਮੁਤਾਬਕ ਖੇਤੀ ਹੋਵੇ। ਉਹ ਸਿਰਫ ਇਹ ਦੇਖਦੇ ਆ ਕਿ ਮੁਨਾਫਾ ਕਿਵੇਂ ਪ੍ਰਾਪਤ ਹੋ ਸਕਦਾ। ਤੁਸੀਂ ਦੇਖੋ, PAU, Ludhiana university, agriculture university, ਉੱਥੋਂ ਦੇ ਵਿਗਿਆਨੀਆਂ ਨੇ, ਬਾਗਬਾਨੀ ਵਿਭਾਗ ਨੇ ਕਿਹਾ ਕਿ ਪੰਜਾਬ ਦੇ ਵਿੱਚ 28 ਕਿਸਮ ਦਾ ਜਿਹੜਾ ਫਰੂਟ ਹੋ ਸਕਦਾ ਹੈਗਾ, ਪਰ ਪੰਜਾਬ 'ਚ ਸਿਰਫ ਤਿੰਨ ਕਿਸਮ ਦੇ ਫਰੂਟ ਬੀਜੇ ਜਾਂਦੇ ਆ ਤੇ ਉਹ ਵੀ ਸਿਰਫ 2.2% ਰਕਬੇ 'ਚ। ਬਾਕੀ ਰਕਬੇ 'ਚ ਸਿਰਫ ਜਿਹੜਾ ਝੋਨਾ ਤੇ ਕਣਕ ਬਿਜਾਇਆ ਜਾਂਦਾ ਸਾਡੇ ਤੋਂ ਧੱਕੇ ਨਾਲ, ਜਿਹੜਾ ਕਿ ਸਾਡੀ ਫਸਲ ਨਹੀਂ ਹੈ। ਝੋਨਾ ਅਸੀਂ, ਚਾਵਲ ਅਸੀਂ ਖਾਣਾ ਨਹੀਂ, ਪੰਜਾਬ ਦੇ ਲੋਕਾਂ ਨੇ ਖਾਣਾ, ਬਹੁਤ ਥੋੜਾ ਖਾਣਾ, ਪਰ ਸਾਡੇ ਤੋਂ ਧੱਕੇ ਨਾਲ ਬਿਜਵਾਇਆ ਗਿਆ, ਜਿਹਦੇ ਨਾਲ ਸਾਡਾ 86% ਪਾਣੀ ਜਿਹੜਾ ਹੇਠਲਾ ਖਤਮ ਹੋ ਚੁੱਕਿਆ। ਉਹਦੇ ਵਿੱਚ ਜਿੱਡਾ ਵੱਡਾ ਇਹ ਸੰਕਟ ਆ, ਉਹਦੇ ਵਿੱਚ ਜੇ ਇਹਨੂੰ ਹੱਲ ਕੋਈ ਕਰ ਸਕਦਾ ਤਾਂ ਉਹ ਜਿਹੜੇ ਉਹ ਵਿਦਿਆਰਥੀ ਆ, ਜਿਹੜੇ ਐਗਰੀਕਲਚਰ ਵਿਸ਼ੇ ਨੂੰ ਪੜ੍ਹ ਕੇ ਜਾਣਗੇ, ਜਿਹੜੇ ਇਸ ਦੇਸ਼ ਦੀ, ਇੱਥੋਂ ਪੰਜਾਬ ਦੀ ਐਗਰੀਕਲਚਰ ਦੀ ਨੀਤੀ ਤੈਅ ਕਰਨਗੇ ਜਿਹੜੇ ਵਿਦਿਆਰਥੀ। ਪਰ ਉਹ ਵਿਦਿਆਰਥੀਆਂ ਨੂੰ ਆ ਸਾਡੇ ਸਾਹਮਣੇ ਪਿੱਛੇ ਜਿਹੜੇ ਮੇਰੇ ਵਿਦਿਆਰਥੀ ਖੜੇ, ਸਭ ਐਗਰੀਕਲਚਰ ਦੇ ਵਿਦਿਆਰਥੀ ਆ। ਇਹਨਾਂ ਦੀ ਐਡਮਿਸ਼ਨਾਂ ਰੋਕ ਦਿੱਤੀਆਂ ਗਈਆਂ ਕਿਉਂਕਿ ਕੋਰਸ ਦੀ ਮਾਨਤਾ ਹੀ ਖਤਮ ਕਰ ਦਿੱਤੀ ਗਈ ਹੈ। ਇਹਨਾਂ ਨੂੰ ਕਿਹਾ ਗਿਆ ਕੋਰਸ ਨਹੀਂ ਹੁਣ ਚੱਲਣਾਗਾ ਤੇ ਉਹ ਕਹਿੰਦੇ ਕਿ ਇਹ ਪੰਜਾਬੀ ਯੂਨੀਵਰਸਿਟੀ ਅੰਡਰ ਇਹ ਕੋਰਸ ਚਲਾਇਆ ਹੀ ਨਹੀਂ ਜਾ ਸਕਦਾ। ਤੇ ਪਿਛਲੇ ਕਈ ਸਾਲਾਂ ਤੋਂ, 2 ਸਾਲਾਂ ਤੋਂ ਇੱਥੇ ਕੋਰਸ ਚੱਲ ਰਿਹਾ, ਕੋਰਸ ਲਗਾਤਾਰ ਚੱਲਦਾ ਰਿਹਾ। ਅੱਜ ਉਹ ਕਹਿੰਦੇ ਇਹਨੂੰ ਮਾਨਤਾ ਨਹੀਂ ਹੈ। ਫਿਰ ਤੁਸੀਂ 2 ਸਾਲ ਕਿਸ ਤਰ੍ਹਾਂ ਚਲਾਉਂਦੇ ਰਹੇ? ਤੇ ਹੁਣ ਜਦੋਂ ਇਹ ਕਹਿ ਰਹੇ ਆ ਕਿ ਇਹਨੂੰ ਚਲਾਵਾਂਗੇ ਪਰ 12,000 ਦੀ ਜਗ੍ਹਾ ਤੇ 58,000 ਰੁਪਏ ਫੀਸ ਹੋਊਗੀ, ਕੀ 12,000 ਤੋਂ 58,000 ਕਰਕੇ ਮਾਨਤਾ ਮਿਲ ਜਾਣੀ ਆ? ਕੱਲਾ ਪੈਸੇ ਦਾ ਰੌਲਾ ਹੈਗਾ ਇਸ ਗੱਲ ਦਾ, ਹਨਾ? ਪਰ ਉਹ ਜਦੋਂ ਨੀਤ ਨਾ ਹੋਵੇ ਇਸ ਗੱਲ ਦੀ, ਜਦੋਂ ਮਾਨਤਾ ਦਿਵਾਉਣੀ ਆ, ਉਹ ਕਹਿੰਦੇ 58,000 ਰੁਪਇਆ ਇੱਕ ਸਟੂਡੈਂਟ ਭਰੇ, ਫਿਰ ਮਾਨਤਾ ਮਿਲ ਜਾਣੀ ਆ। ਅਸੀਂ 12,000 ਤੇ ਨਹੀਂ ਮਾਨਤਾ ਦਿਵਾਉਣੀ। ਇਸੇ ਗੱਲ ਨੂੰ ਲੈ ਕੇ ਅਸੀਂ ਐਮਐਲਏ ਸਾਹਿਬ ਕੋਲ ਜਾਂਦੇ ਆ। ਐਮਐਲਏ ਸਾਹਿਬ ਘਟੀਆ ਰਵੱਈਆ ਵਰਤਦੇ ਆ, ਉਹ ਘਟੀਆ ਤਰੀਕੇ ਨਾਲ ਵਿਦਿਆਰਥੀਆਂ ਨਾਲ ਗੱਲ ਕਰਦੇ ਆ, ਕਹਿੰਦੇ ਅਸੀਂ ਤਾਂ ਜੋ ਕਰਨਾ ਕਰਤਾ ਤੇ ਤੁਸੀਂ ਆਪ ਦੇਖੋ, ਪ੍ਰਿੰਸੀਪਲ ਦੇਖੇ ਤੁਹਾਡੇ ਕਾਲਜ ਦਾ, ਉਹ ਆਪਦਾ ਜਿਹੜਾ ਪੱਲਾ ਜਿਹੜਾ ਐਜੂਕੇਸ਼ਨ ਵਿੱਚੋਂ ਖਿੱਚ ਲਿਆ ਹੈਗਾ। ਉਹ ਕਹਿੰਦੇ ਅਸੀਂ ਕੁਝ ਨਹੀਂ ਕਰਨਾਗਾ, ਜੇ ਪ੍ਰਿੰਸੀਪਲ ਨੇ ਕੁਝ ਕਰਨਾ।
ਭਾਈ ਜੀ, ਪਿਛਲੇ ਦਿਨੀ ਤੁਸੀਂ ਕਾਲਜ ਦਾ ਆਪਣੇ ਗੇਟ ਦਾ ਘਿਰਾਓ ਕੀਤਾ ਸੀਗਾ, ਫਿਰ ਤੁਸੀਂ ਵਿਧਾਇਕ ਦੇ ਘਰ ਦਾ ਘਿਰਾਓ ਕੀਤਾ ਸੀਗਾ।
ਹਾਂਜੀ
ਅੱਜ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਹੈ ਬਾਜ਼ਾਰ ਵਿੱਚ ਕੱਢਿਆ ਗਿਆ, ਇਸ ਤੋਂ ਅਗਲੀ ਰਣਨੀਤੀ ਕੀ ਹੈ?
ਜੀ, ਇਸ ਤੋਂ ਅਗਲੀ ਰਣਨੀਤੀ ਅਸੀਂ ਇਹ ਮੰਨਦੇ ਹਾਂ ਜੀ, ਇਸ ਸਰਕਾਰੀ ਕਾਲਜ ਦੇ ਵਿੱਚ ਉਹ ਵਿਦਿਆਰਥੀ ਪੜ੍ਹਦਾ ਜਿਨ੍ਹਾਂ ਦੇ ਮਾਪਿਓ ਮਜ਼ਦੂਰੀ ਕਰਦੇ ਆ, ਝੋਨਾ ਲਾਉਂਦੇ ਆ, ਗਰੀਬ ਪਰਿਵਾਰ ਆ। 58-58 ਹਜ਼ਾਰ ਰੁਪਇਆ ਸਾਡੇ ਕਿਸੇ ਵਿਦਿਆਰਥੀ ਕੋਲ ਨਹੀਂ ਹੈ। ਅਸੀਂ ਇਸ ਕਾਲਜ ਦੇ ਵਿੱਚ ਜੇ 58,000 ਫੀਸ ਹੁੰਦੀ ਤਾਂ ਅਸੀਂ ਐਡਮਿਸ਼ਨ ਨਹੀਂ ਲੈ ਸਕਣਾ, ਸਾਡਾ ਬਹੁਤ ਸਾਰਾ ਜਿਹੜਾ ਭਵਿੱਖ ਹੈ ਜਿਹੜਾ ਉਹ ਖਰਾਬ ਹੋਣਾ ਹੈਗਾ। ਪਰ ਇਹਦੇ ਨਾਲ ਹੀ ਅਸੀਂ ਇਹ ਤੈਅ ਕੀਤਾ ਹੋਇਆ ਕਿ ਜੇ ਸਾਡਾ ਭਵਿੱਖ ਇਸ ਤਰ੍ਹਾਂ ਖਰਾਬ ਨਹੀਂ ਹੋਣ ਦੇਵਾਂਗੇ, ਸਾਨੂੰ ਜੇ ਕਾਲਜ ਦੇ ਗੇਟ ਤੇ ਪੱਕੇ ਧਰਨੇ ਦੇ ਵਿੱਚ ਬੈਠਣਾ ਪਿਆ, ਸਾਨੂੰ ਕਿਸੇ ਵੀ ਤਰੀਕੇ ਰਾਹੀਂ ਭਾਵੇਂ ਐਮਐਲਏ ਦੇ ਘਰ ਬਾਹਰ ਬੈਠਣਾ ਪਿਆ, ਅਸੀਂ ਉਹ ਬੈਠਾਂਗੇ, ਕਿਉਂਕਿ ਸਾਡੀ ਪੜ੍ਹਾਈ ਦਾ ਮਾਮਲਾ, ਸਾਡੇ ਭਵਿੱਖ ਦਾ ਮਾਮਲਾ, ਤੇ ਇਕੱਲਾ ਸਾਡੇ ਭਵਿੱਖ ਦਾ ਮਾਮਲਾ ਨਹੀਂ, ਇਹ ਦੇਸ਼ ਦੇ ਭਵਿੱਖ ਦਾ ਮਾਮਲਾ, ਕਿਉਂਕਿ ਵਿਦਿਆਰਥੀ ਪੜ੍ਹ ਲਿਖ ਕੇ ਅੱਗੇ ਜਾਊਗਾ ਤਾਂ ਉਹਨੇ ਕੁਝ ਠੀਕ ਕਰਨਾ ਹੈਗਾ, ਤੇ ਉਹ ਆਪਾਂ ਅੱਗੇ ਤਿੱਖਾ ਕਰਾਂਗੇ ਸੰਘਰਸ਼।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।